ਕੱਢ ਬਾਹਰ, ਬਾਹਰ ਕੱਢ, ਕੱਢ।
ਮੈਂ ਬੰਦ ਕਰਨਾ, ਮੈਂ ਬੰਦ ਕਰਨਾ, ਮੈਂ ਬੰਦ ਕਰਨਾ। ਹਾਂ ਹਾਂ, ਤੂੰ ਇੱਕ ਕਾਬੂ ਕਰ ਲੈ, ਕੋਈ ਨਹੀਂ।
ਤੇਰੀ ਇੱਥੇ ਧੌਣ ਵੀ ਵੜਦੀ ਨਾ, ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾਗਾ। ਕਿੰਨਾ ਚਿਰ ਹੋ ਗਿਆ ਤੇਰੇ ਮੂੰਹ ਵੱਲੀ ਵਹਿੰਦਿਆਂ ਨੂੰ? ਇੱਕ ਦਿਨ ਬਾਈ ਉਹ ਬਜ਼ੁਰਗ ਦੇ ਮੂੰਹ ਤੇ ਲੱਫੜ ਮਾਰਿਆ ਨੇ ਉਹ ਦੁਕਾਨ ਵਾਲੇ ਦੇ।
ਆ ਲੈ ਫੜ, ਠੀਕ ਆ ਬਾਈ। ਮਾਲ ਤਾਂ ਮਾਲ ਤਾਂ
ਲਿਆ ਲਿਆ ਕਿਹਦੇ ਤੂੰ ਆ ਪਹਿਲਾਂ ਤਾਂ ਇਹ ਦੱਸ।
ਓ ਤੇਰੇ ਕੋਲ ਕਿੰਨੇ ਤੇਰੀ ਭੈਣ ਦੀ ਲੰਨ ਜਾਂਦੀ, ਅਸੀਂ ਤੇਰੇ ਕਿਸੇ ਨੂੰ ਗਾਲ ਨਹੀਂ ਕੱਢੀ ਗੀ।
ਆਇਆ ਵਾਹਿਗੁਰੂ ਜਾਣਾ
ਅੱਜ ਤੂੰ ਵੀ ਗਾਲਾਂ ਲੈਣਾ ਸਾਡੇ ਤੋਂ ਬਾਹਰ। ਤੈਨੂੰ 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 ਕਹੀਂ ਛੱਡ ਦੇ ਕੰਮ, ਤੈਨੂੰ ਕਹੀਂ ਛੱਡ ਦੇ ਤੂੰ।
ਤੈਨੂੰ ਤੇ
ਬਾਬਾ ਜਿੰਨੇ ਜਿੰਨੇ ਹੈਗੇ ਕੱਢ ਬਾਹਰ, ਕੱਢ ਬਾਹਰ।
ਵੀਰੇ ਅੱਗੇ ਹੋ ਗਿਆ ਦੋ ਵਾਰੀ, ਦੋ ਵਾਰੀ ਵਾਰਨਿੰਗ ਦੇਤੀ ਉਹਨੂੰ ਨਾਰਮਲੀ।
ਬਾਬਾ ਉਹ ਕਿੱਧਰ ਗਿਆ?
ਇੰਨੇ ਭੋਰਾ ਭੋਰਾ ਜਵਾਕ।
ਅਸੀਂ ਤੇਰੇ ਤੇ ਅੱਖ ਰੱਖੀ ਜਾਂਦੇ। ਤੈਨੂੰ ਪਹਿਲਾਂ ਵਾਰਨਿੰਗ ਦੇ ਕੇ ਛੱਡਿਆ ਤਾਂ ਵਾਰਨਿੰਗ ਦੇ ਕੇ ਛੱਡਿਆ ਨਾ ਅਸੀਂ।
ਛੱਡਿਆ ਜੀ।
ਹਾਂ, ਤੇ ਫਿਰ ਤੂੰ ਕਿਉਂ ਕਰਦਾ ਬਈ? ਤੂੰ ਸਾਡੇ
ਚਲ ਠੀਕ ਆ।
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਬਾਬਾ ਜੀ, ਇੱਕ ਮਿੰਟ
ਸਿੰਘਾਂ ਨੂੰ ਨਹੀਂ ਦੇਣੋਂ ਹਟਦਾ ਤੂੰ ਯਾਰ। ਉਹ ਨਹੀਂ,
ਬਾਬਾ ਜੀ, ਬਸ ਬਸ।
ਸਾਡੀ ਜਾਨ ਨਿਕਲਦੀ ਬਾਈ, 16 17 ਸਾਲਾਂ ਦੇ ਜਵਾਕਾਂ ਨੂੰ ਵੀ ਡਰੀ ਜਾਂਦਾ ਯਾਰ।
ਇੱਕ ਮਿੰਟ ਬਾਬੇ, ਬਾਬੇ ਇੱਥੇ ਰੱਖ, ਇੱਕ ਮਿੰਟ ਰੱਖੋ, ਰੱਖੋ ਇੱਥੇ, ਇੱਥੇ।
ਬਸ ਇਹੀ ਆ ਜੀ। ਮੈਂ ਬਾਬਾ ਜੀ ਪ੍ਰੈਗਾ ਨਹੀਂ ਜੀ, ਇਹ ਪ੍ਰੋਕਸੀ ਕੈਮ ਰੱਖਦਾ ਜੀ।
ਬਾਬਾ ਜੀ ਕੱਢੋ,
ਰੁਕ ਜਾ। ਆ ਪਈ ਇਹ ਪ੍ਰੈਗਾ ਨਹੀਂ ਗਈ, ਪ੍ਰੋਕਸੀ ਕੈਮ ਹੈ ਜੀ।
ਲੈ ਲੈ ਜੇ ਵੀ ਕੱਢ
ਆ ਵਿਆਹ ਚੀਜ਼ ਆ ਬਾਬਾ ਜੀ, ਪ੍ਰੋਕਸੀ ਕੈਮ ਰੱਖਦਾ ਜੀ। ਬਹੁਤ ਹੋ ਗਈ
ਬਾਬਾ ਜੀ, ਆਪਦੇ ਮੂੰਹੋਂ ਆਪੇ ਗਲਤੀ ਮੰਨ ਲੈ ਵੀਰੇ ਆਪਦੀ।
ਬਾ ਮੈਂ ਗਲਤੀ ਮੰਨਦਾ ਜੀ, ਮੈਂ ਨਹੀਂ ਵੇਚਦਾ ਜੀ।
ਬਾ ਕੋਈ ਨਹੀਂ। ਹਾਂ,
ਠੀਕ ਆ, ਦੁਕਾਨ ਖੋਲ ਲਾ, ਪਰ ਆਹ ਸਮਾਨ ਨਾ ਰੱਖੀ ਮੇਰਾ ਵੀਰ।
ਦੁਕਾਨ ਹੀ ਬੰਦ ਕਰ।
ਨਸ਼ੇ ਵਾਲਾ ਸਮਾਨ ਨਹੀਂ ਤੇਰੇ ਕੋਲ ਮਿਲਣਾ ਚਾਹੀਦਾ।
ਤੈਨੂੰ ਕੰਮ ਤੋਂ ਤੈਨੂੰ ਰੋਕਿਆ, ਤੈਨੂੰ ਕਹਿਣਾ ਨਹੀਂ ਵੇਚਣੇ ਇੱਥੇ।
ਕੰਮ ਤੋਂ ਤੈਨੂੰ ਵਾਰ-ਵਾਰ ਕਹੀ ਜਾਂਦੇ ਬਾਈ ਕੰਮ ਕਰ, ਤੂੰ ਸਗੋਂ ਕਹੀ ਜਾਂਦਾ ਮੈਂ ਦੁਕਾਨ ਬੰਦ ਕਰ ਦੇਣਾ। ਦੁਕਾਨ ਨਾ ਬੰਦ ਕਰ ਬਾਈ, ਪਰ ਆਹ ਕੰਮ ਬੰਦ ਕਰ।
ਤਾਂ ਮੈਡੀਕਲ ਸਟੋਰ ਉੱਤੇ ਦੁਕਾਨਦਾਰ ਦੇ ਨਾਲ ਮਾਰਕੁੱਟ ਦਾ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਵਾਇਰਲ ਵੀਡੀਓ ਮਗਰੋਂ ਹੁਣ ਡਰੱਗ ਇੰਸਪੈਕਟਰ ਵਿਭਾਗ ਦਾ ਵੀ ਜਿਹੜਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਉਹਨਾਂ ਵੱਲੋਂ ਦੁਕਾਨ ਨੂੰ ਜਿਹੜਾ ਸੀਲ ਕਰ ਦਿੱਤਾ ਗਿਆ। ਫਿਲਹਾਲ ਇਸ ਬਾਬਤ ਜੋ ਜਾਣਕਾਰੀ ਹਾਸਲ ਹੋਈ ਹੈ, ਮੌਕੇ ਦੀ ਜੋ ਵੀਡੀਓ ਸਾਹਮਣੇ ਆਈ ਹੈ, ਉਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕੁਝ ਸਿੱਖ ਜਥੇਬੰਦੀਆਂ ਨੇ ਜਿਵੇਂ ਹੀ ਉਹਨਾਂ ਵੱਲੋਂ ਨਿਹੰਗ ਸਿੰਘ ਨੂੰ ਵੇਖਿਆ ਜਾਂਦਾ ਹੈ ਕਿ ਉਸ ਵੱਲੋਂ ਨਸ਼ਾ ਕੀਤਾ ਜਾ ਰਿਹਾ ਹੁੰਦਾ ਹੈ, ਤਾਂ ਉਸ ਦੀ ਸੂਹ ਦੇ ਆਧਾਰ ਉੱਤੇ ਉਹ ਮੈਡੀਕਲ ਸਟੋਰ ਉੱਤੇ ਪੁੱਜਦਾ ਹੈ, ਜਿੱਥੇ ਉਸ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਵੱਲੋਂ ਇੱਥੇ ਆਪਣਾ ਜਿਹੜਾ ਨਸ਼ਾ ਹੈ ਉਹ ਖਰੀਦਿਆ ਗਿਆ। ਜਦੋਂ ਉਹ ਸਿੱਖ ਜਥੇਬੰਦੀ ਉੱਥੇ ਪਹੁੰਚਦੀ ਹੈ ਤੇ ਸਿੱਧਾ ਜਾ ਕੇ ਦੁਕਾਨਦਾਰ ਦੇ ਨਾਲ ਮਾਰਕੁੱਟ ਕੀਤੀ ਜਾਂਦੀ ਹੈ, ਜਿਸ ਦੌਰਾਨ ਉਸ ਦੁਕਾਨਦਾਰ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਆਪਣੀ ਦੁਕਾਨ ਹੀ ਬੰਦ ਕਰ ਦੇਵਾਂਗਾ। ਉੱਥੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੈਨੂੰ ਦੁਕਾਨ ਬੰਦ ਕਰਨ ਦੇ ਲਈ ਨਹੀਂ ਕਿਹਾ ਜਾ ਰਿਹਾ ਸਾਡੇ ਵੱਲੋਂ, ਬਸ ਜੋ ਦੁਕਾਨ ਦੇ ਅੰਦਰ ਤੂੰ ਜਿਹੜੇ ਆਪਣੇ ਮੈਡੀਕਲ ਸਟੋਰ ਦੇ ਵਿੱਚ ਨਸ਼ਾ ਵੇਚ ਰਿਹਾ ਉਸ ਉੱਤੇ ਲਗਾਮ ਲਗਾਈ ਜਾਵੇ। ਤੇ ਆਖਰੀ ਵਾਰਨਿੰਗ ਉਹਨਾਂ ਵੱਲੋਂ ਦਿੱਤੀ ਗਈ ਹੈ। ਤੇ ਜਿਵੇਂ ਹੀ ਇਹ ਵਾਇਰਲ ਵੀਡੀਓ ਸੋਸ਼ਲ ਮੀਡੀਆ ਉੱਤੇ ਤਹਿਲਕਾ ਮਚਾਉਂਦੀ ਹੈ ਤਾਂ ਡਰੱਗ ਇੰਸਪੈਕਟਰ ਵਿਭਾਗ ਦੇ ਹੱਥ ਦੇ ਵਿੱਚ ਲੱਗਦੀ ਹੈ ਤੇ ਉਸੇ ਦੌਰਾਨ ਮੌਕੇ ਤੇ ਉਹ ਪਹੁੰਚਦੇ ਨੇ, ਦੁਕਾਨ ਨੂੰ ਜਿਹੜਾ ਉਹਨਾਂ ਵੱਲੋਂ ਸੀਲ ਕਰ ਦਿੱਤਾ ਜਾਂਦਾ। ਹਾਲਾਂਕਿ ਇਸ ਦੁਕਾਨ ਦੇ ਜਿਹੜੇ ਮਾਲਕ ਨੇ ਉਸ ਨੂੰ ਜਦੋਂ ਫੋਨ ਕੀਤਾ ਜਾਂਦਾ ਤਾਂ ਉਸ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਫਿਲਹਾਲ ਡਰੱਗ ਇੰਸਪੈਕਟਰ ਵੱਲੋਂ ਆਪਣੀ ਕਾਰਵਾਈ ਕੀਤੀ ਗਈ ਹੈ ਤੇ ਇਸ ਦੁਕਾਨ ਨੂੰ ਜਿਹੜਾ ਉਹ ਸੀਲ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਦੀ ਵੀਡੀਓ ਵੀ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਇਹ ਚੜਿੱਕ ਤੋਂ ਸਾਹਮਣੇ ਆਈ ਹੈ, ਜਿੱਥੇ ਚੜਿੱਕ ਰੋਡ ਦੇ ਚੁਰਾਹੇ ਉੱਤੇ ਇੱਕ ਮੈਡੀਕਲ ਸਟੋਰ ਪੈਂਦਾ ਹੈ ਤੇ ਉਸ ਮੈਡੀਕਲ ਸਟੋਰ ਦੇ ਵਿੱਚ ਦਵਾਈਆਂ ਦੇ ਨਾਲ ਨਾਲ ਨਸ਼ਾ ਵਿਕਣ ਦੇ ਦੋਸ਼ ਲੱਗ ਰਹੇ ਸੀਗੇ ਤੇ ਉਸੇ ਦੌਰਾਨ ਹੁਣ ਡਰੱਗ ਇੰਸਪੈਕਟਰ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਇਸ ਦੁਕਾਨ ਨੂੰ ਸੀਲ ਕਰ ਦਿੱਤਾ ਗਿਆ ਤੇ ਨਾਲ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜਦੋਂ ਦੁਕਾਨ ਦਾ ਮਾਲਕ ਠੀਕ ਠਾਕ ਹੋ ਕੇ ਸਾਡੇ ਕੋਲ ਆਵੇਗਾ ਤਾਂ ਉਸ ਦੇ ਦੌਰਾਨ ਹੀ ਅਗਲੀ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਂਦੀ ਜਾਵੇਗੀ। ਫਿਲਹਾਲ ਇਸ ਬਾਬਤ ਹੋਰ ਕਿਹੜੀ ਜਾਣਕਾਰੀ ਸਾਂਝੀ ਕਰਦੇ ਨਜ਼ਰ ਆਏ, ਸੁਣਦੇ।
ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਉਣੀ ਚਾਹੁੰਦੇ ਆ, ਉਹ ਕਟਾਰੀਆ ਮੈਡੀਕਲ ਏਜੰਸੀ ਹੈ ਚੜਿੱਕ ਰੋਡ ਤੇ। ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ। ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇਜਿੰਦਰ ਸਿੰਘ, ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲ੍ਹੋ, ਅਸੀਂ ਚੈੱਕ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ 'ਚ ਐਡਮਿਟ ਹੈ। ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇੰਟੌਕਸੀਕੈਂਟਸ ਹੈ, ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ, ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ।
ਡਾਕਟਰ ਸਾਹਿਬ, ਇੱਕ ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ ਕੋਈ, ਜਿਹੜੇ ਕੋਈ ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਆਗੂ ਸੀਗੇ, ਉਹਨਾਂ ਵੱਲੋਂ ਜਿਹੜੀ ਇੱਥੇ ਕੁੱਟਮਾਰ ਵੀ ਕੀਤੀ ਗਈ ਹੈ। ਦੁਕਾਨਦਾਰ ਕਹਿ ਰਹੇ ਵੀ ਕੋਈ ਨਸ਼ੀਲੀਆਂ ਗੋਲੀਆਂ ਮਿਲੀਆਂ ਇਸ ਦੁਕਾਨ ਤੋਂ।
ਦੇਖੋ, ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ, ਚੈਕਿੰਗ ਕਰਾਂਗੇ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ। ਤਾਂ
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾਵੇ?
ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ, ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਦੀ।
ਇਹ ਜੀ ਅੱਜ ਸਾਨੂੰ ਮੁੱਖ ਅਫਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਿੱਕ ਰੋਡ ਤੇ ਕਟਾਰੀਆ ਮੈਡੀਕਲ ਸਟੋਰ ਹੈ, ਉੱਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ ਆ ਰਹੇ ਆ ਤੇ ਉਹਨਾਂ ਨੇ ਕੋਈ ਉਹਨਾਂ ਦੇ ਚੈਕਿੰਗ ਕਰਨੀ ਹੈ, ਤੁਸੀਂ ਮੌਕੇ ਤੇ ਜਾਓ। ਹੁਣ ਮੌਕੇ ਤੇ ਆਏ ਆ, ਪਰ ਮੈਡੀਕਲ ਸਟੋਰ ਲੋਕ ਲੱਗਾ ਹੋਇਆ ਸੀ, ਤਾਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਮੈਡੀਕਲ ਦੇ ਸਟੋਰ ਦੇ ਮਾਲਕ ਤੇਜਿੰਦਰ ਸਿੰਘ ਨਾਲ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਸਾਡੀ ਆਈ ਕੋਈ ਇੱਥੇ ਪ੍ਰੋਬਲਮ ਆ ਗਈ, ਅਸੀਂ ਸਿਵਲ ਹਸਪਤਾਲ ਮੋਗੇ ਮੇਰੀ ਐਡਮਿਟ ਆ, ਮੈਂ ਹੁਣ ਆ ਨਹੀਂ ਸਕਦਾ ਮੌਕੇ ਤੇ। ਹੁਣ ਅਗਲੀ ਕਾਰਵਾਈ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਕਰ ਰਹੇ ਆ ਜੀ।
ਸਰ, ਸਵੇਰੇ ਇੱਕ ਵੀਡੀਓ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਦੁਕਾਨਦਾਰ ਦੀ ਕੁੱਟਮਾਰ ਵੀ ਹੋ ਰਹੀ ਹੈ, ਕੋਈ ਗੋਲੀਆਂ ਦੱਸਿਆ ਜਾ ਰਿਹਾ ਵੀ ਕੋਈ ਵੇਚ ਰਿਹਾ ਸੀਗਾ, ਜਿਹਦੇ ਉੱਤੇ ਇੱਕ ਨਿਹੰਗ ਸਿੰਘ ਵੀ ਫੜਿਆ ਗਿਆ ਤੇ ਇੱਥੇ ਜਿਹੜੀ ਮਾਰਕੁੱਟ ਵੀ ਹੋਈ।
ਹਾਂਜੀ, ਇਹਦੇ ਬਾਰੇ ਜੀ ਜੋ ਸਿਵਲ ਹਸਪਤਾਲ ਤੋਂ ਸਾਨੂੰ ਮੈਡੀਕਲ ਰਿਪੋਰਟ ਆਊਗੀ, ਰੁਕਾ ਆਊਗਾ, ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੂਗੀ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਏ ਆ, ਜਿਹੜੀ ਇਹਨਾਂ ਨੇ ਮੌਕੇ ਤੇ ਦੁਕਾਨ ਨੂੰ ਸੀਲ ਕੀਤਾ, ਉਹਦੇ ਵਾਸਤੇ ਇੱਕ ਉੱਪਰ ਇਹਨਾਂ ਦੇ ਲਿਖਤੀ ਲਾ ਵੀ ਦਿੱਤਾ ਇਹਨਾਂ ਨੇ ਆਪਣੇ ਤੌਰ ਤੇ, ਤੇ ਇਹਦੀ ਨਿਗਰਾਨੀ ਪੂਰੀ ਰੱਖਾਂਗੇ ਜੀ ਅਸੀਂ। ਜਿੰਨਾ ਚਿਰ ਉਹ ਮਤਲਬ ਦੁਕਾਨ ਦਾ ਮਾਲਕ ਮੌਕੇ ਤੇ ਆਊਗਾ ਜੀ, ਉਹਦੀ ਨਿਗਰਾਨੀ ਦੁਬਾਰਾ ਡਰੱਗ ਇੰਸਪੈਕਟਰ ਸਾਹਿਬ ਆਪਦੀ ਚੈਕਿੰਗ ਕਰ ਲੈਣਗੇ ਤੇ ਉਹ ਫਿਰ ਅਗਲੀ ਕਾਰਵਾਈ ਜੋ ਵੀ ਇਹਨਾਂ ਦੇ ਅਕੋਰਡਿੰਗ ਬਣਦੀ ਕਰਨਗੇ ਜੀ।
ਸਰ, ਹੋਰ ਕੋਈ ਕੰਪਲੇਂਟ ਸਾਹਮਣੇ ਆਇਆ ਜਿੱਦਾਂ ਸਵੇਰੇ ਕੋਈ ਵੀਡੀਓ ਵਾਇਰਲ ਹੋ ਰਹੀ ਸੀ ਉਸ ਨੂੰ ਲੈ ਕੇ ਕੋਈ?
ਨਹੀਂ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ। ਜਦੋਂ ਆਊਗਾ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to india ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।